ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਜੀ ਗੋਭੀ ਦੇ ਪਰਾਂਠੇ। ਗੋਭੀ ਦੇ ਪਰਾਂਠੇ ਬਣਾਉਣ ਲਈ ਮੈਂ ਇੱਕ ਫੁੱਲ ਗੋਭੀ ਦਾ ਲਿਆ ਆ। ਇਸ ਨੂੰ ਆਪਾਂ ਇਸ ਦੇ ਮੋਟੇ-ਮੋਟੇ ਪੀਸ ਕਰ ਲੈਂਦੇ ਆ। ਬਾਅਦ ਵਿੱਚ ਆਪਾਂ ਥੋੜ੍ਹੇ ਜਿਹੇ ਗਰਮ ਪਾਣੀ ਵਿੱਚ ਇਸ ਨੂੰ ਧੋ ਲਾਂਗੇ। ਹੁਣ ਗੋਭੀ ਬਹੁਤ ਹੀ ਤਾਜ਼ੀ ਆਉਂਦੀ ਹੈ ਤੇ ਇਹਦੇ ਵਿੱਚ ਕੀੜੇ ਵਗੈਰਾ ਨਹੀਂ ਹੁੰਦੇ। ਆਪਾਂ ਇਸ ਨੂੰ ਥੋੜ੍ਹੇ ਕੋਸੇ ਪਾਣੀ ਦੇ ਵਿੱਚ ਹੀ ਧੋ ਲੈਣਾ ਆ। ਧੋਣ ਤੋਂ ਬਾਅਦ ਆਪਾਂ ਇਸ ਨੂੰ ਕੱਦੂਕਸ ਕਰ ਲਾਂਗੇ। ਜਿਹੜਾ ਮੋਟਾ ਟੰਡਲ ਆਪਾਂ ਇਸ ਦਾ ਕੱਟ ਦਾਂਗੇ। ਇਸ ਨੂੰ ਬਸ ਆਪਾਂ ਪਾਣੀ ਦੇ ਵਿੱਚ ਧੋ ਕੇ ਹੀ ਕੱਦੂਕਸ ਕਰ ਲੈਣਾ ਆ। ਮੇਰਾ ਗੈਸ ਆ ਗਈ। ਹੁਣ ਆਪਾਂ ਮੋਟੇ ਪਾਸਿਓਂ ਕੱਦੂਕਸ ਕਰ ਲਾਂਗੇ ਗੋਭੀ ਨੂੰ। ਮੋਟੇ ਪਾਸਿਓਂ ਕਰਨ ਦੇ ਨਾਲ ਫਿਰ ਜ਼ਿਆਦਾ ਬਰੀਕ ਪਾਸੇ ਜੇ ਆਪਾਂ ਕਰਦੇ ਹਾਂ ਤੇ ਫਿਰ ਗੋਭੀ ਦਾ ਵਿੱਚ ਟੇਸਟ ਵੀ ਨਹੀਂ ਆਉਂਦਾ ਹੈ ਤੇ ਵਧੀਆ ਵੀ ਨਹੀਂ ਬਣਦੇ ਹੈਗੇ। ਮੋਟੇ ਪਾਸੇ ਤੋਂ ਗੋਭੀ ਦਾ ਪਰਾਂਠਾ ਵੀ ਵਧੀਆ ਬਣਦਾ ਹੈ ਤੇ ਵਧੀਆ ਵੀ ਲੱਗਦਾ ਖਾਣ ਵਿੱਚ ਵੀ। ਹੁਣ ਗੋਭੀ ਨੂੰ ਆਪਾਂ ਕੱਦੂਕਸ ਕਰ ਲਿਆ ਤੇ ਇਹਨੂੰ ਆਪਾਂ ਹੁਣ ਨਿਚੋੜ ਕੇ ਇਹਦਾ ਪਾਣੀ ਕੱਢ ਦਿੰਨੇ ਆ। ਚੰਗੀ ਤਰ੍ਹਾਂ ਨਿਚੋੜ ਕੇ ਇਹਦਾ ਪਾਣੀ ਕੱਢ ਦਾਂਗੇ। ਹੁਣ ਆਪਾਂ ਪਾਣੀ ਕੱਢ ਦਿੱਤਾ। ਹੁਣ ਸਭ ਤੋਂ ਪਹਿਲਾਂ ਮੈਂ ਅਦਰਕ ਪਾਇਆ, ਫਿਰ ਹਰੀ ਮਿਰਚ ਕੁੱਟੀ ਪਾਤੀ। ਹੁਣ ਥੋੜ੍ਹਾ ਜਿਹਾ ਮੈਂ ਗਰਮ ਮਸਾਲਾ ਪਾਇਆ। ਇਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਜੀਰਾ ਪਾ ਦਿੰਨੇ ਆ। ਜੀਰਾ ਪਾਉਣ ਤੋਂ ਬਾਅਦ ਮੈਂ ਧਨੀਆ ਪਾਊਡਰ ਪਾਇਆ ਆ। ਧਨੀਆ ਪਾਊਡਰ ਤੋਂ ਬਾਅਦ ਆਪਾਂ ਇਹਦੇ ਵਿੱਚ ਨਮਕ ਪਾ ਦਾਂਗੇ। ਹੁਣ ਥੋੜ੍ਹੀ ਜਿਹੀ ਹਲਦੀ ਪਾਵਾਂਗੇ। ਹਲਦੀ ਦੇ ਨਾਲ ਕਲਰ ਵਧੀਆ ਆਉਂਦਾ ਹੈ ਤੇ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਧਨੀਆ ਪਾਇਆ। ਹੁਣ ਆਪਾਂ ਇਸ ਨੂੰ ਸਾਰੇ ਨੂੰ ਮਿਕਸ ਕਰ ਲੈਂਦੇ ਹਾਂ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਹਨੂੰ ਸਾਰੇ ਨੂੰ। ਫਿਰ ਆਪਾਂ ਇਹਦੀ ਫਿਲਿੰਗ ਕਰਕੇ ਉਹਦੇ ਵਿੱਚ ਪਰਾਂਠੇ ਦੇ ਵਿੱਚ ਭਰਾਂਗੇ। ਹੁਣ ਮੈਂ ਇੱਕ ਪੇੜਾ ਲਿਆ ਆ, ਮੀਡੀਅਮ ਸਾਈਜ਼ ਦਾ ਹੀ ਪੇੜਾ ਲਿਆ ਆ ਮੈਂ, ਜ਼ਿਆਦਾ ਵੱਡਾ ਪੇੜਾ ਨਹੀਂ ਲਿਆ। ਇਸ ਨੂੰ ਆਪਾਂ ਇੱਕ ਕਟੋਰੀ ਸਾਈਜ਼ ਦਾ ਬਣਾ ਲੈਂਦੇ ਹਾਂ। ਫਿਰ ਇਹਦੇ ਵਿੱਚ ਆਪਾਂ ਗੋਭੀ ਦਾ ਜਿਹੜਾ ਆਪਾਂ ਮਿਕਸਰ ਤਿਆਰ ਕੀਤਾ ਆ, ਇਹਨੂੰ ਭਰ ਦਾਂਗੇ, ਇਹਦੀ ਫਿਲਿੰਗ ਕਰ ਦਾਂਗੇ। ਇਸ ਨੂੰ ਆਪਾਂ ਇਹਦੇ ਵਿੱਚ ਹੁਣ ਪੇੜੇ ਦੇ ਵਿੱਚ ਭਰ ਦਾਂਗੇ। ਚੰਗੀ ਤਰ੍ਹਾਂ ਇਹਦੇ ਵਿੱਚ ਪੇੜੇ ਦੇ ਵਿੱਚ ਭਰ ਕੇ ਦਬਾ ਦਬਾ ਕੇ ਆਪਾਂ ਇਸ ਨਾਲ ਜਿੰਨਾ ਮਟੀਰੀਅਲ ਤੁਸੀਂ ਭਰਨਾ ਚਾਹੁੰਦੇ ਇਹਦੇ ਵਿੱਚ ਭਰ ਸਕਦੇ ਆ। ਮਟੀਰੀਅਲ ਆਪਾਂ ਉਨਾ ਕੁ ਭਰਨਾ ਕਿ ਆਪਣਾ ਪਰਾਂਠਾ ਜ਼ਿਆਦਾ ਫਟੇ ਨਾ। ਇਸ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਦਬਾ ਕੇ ਵਿੱਚ ਭਰ ਕੇ ਇਸ ਨੂੰ ਪੇੜੇ ਨੂੰ ਬੰਦ ਕਰ ਦਾਂਗੇ। ਚੰਗੀ ਤਰ੍ਹਾਂ ਇਸ ਨੂੰ ਬੰਦ ਕਰਕੇ ਹੁਣ ਆਪਾਂ ਇਸ ਨੂੰ ਥੋੜ੍ਹਾ ਜਿਹਾ ਸੁੱਕਾ ਆਟਾ ਲਗਾ ਕੇ ਇਸ ਨੂੰ ਵੇਲ ਲਾਂਗੇ। ਪਰਾਂਠੇ ਨੂੰ ਹਲਕੇ ਹੱਥਾਂ ਦੇ ਨਾਲ ਹੀ ਵੇਲਣਾ ਆ। ਜ਼ਿਆਦਾ ਆਪਾਂ ਸਖਤ ਹੱਥਾਂ ਨਾਲ ਵੇਲਾਂਗੇ ਤਾਂ ਇਹ ਪਰਾਂਠਾ ਫਟ ਜਾਏਗਾ। ਹਲਕੇ ਹੱਥਾਂ ਦੇ ਨਾਲ ਵੇਲ ਕੇ ਆਪਾਂ ਇਸ ਨੂੰ ਪਰਾਂਠੇ ਨੂੰ ਤਿਆਰ ਕਰ ਲੈਂਦੇ ਹਾਂ। ਪਰਾਂਠਾ ਹੁਣ ਆਪਣਾ ਵੇਲ ਗਿਆ। ਆਪਾਂ ਹੁਣ ਇਸ ਨੂੰ ਤਵੇ 'ਤੇ ਸੇਕ ਲੈਂਦੇ ਹਾਂ। ਮੈਂ ਗੈਸ 'ਤੇ ਤਵਾ ਰੱਖ ਦਿੱਤਾ ਹੈ ਤੇ ਤਵੇ ਨੂੰ ਆਪਾਂ ਥੋੜ੍ਹਾ ਜਿਹਾ ਘਿਓ ਲਗਾ ਲੈਂਦੇ ਹਾਂ। ਹੁਣ ਆਪਾਂ ਪਰਾਂਠੇ ਨੂੰ ਪਾ ਦਿੰਦੇ ਤਵੇ 'ਤੇ। ਹੁਣ ਪਾਸਾ ਪਲਟ ਦਿੰਨੇ। ਆਪਣਾ ਪਰਾਂਠਾ ਸਿੱਕ ਗਿਆ ਇੱਕ ਪਾਸੇ ਤੋਂ, ਦੂਸਰੇ ਪਾਸਾ ਪਲਟ ਕੇ ਆਪਾਂ ਇਸ ਨੂੰ ਹੁਣ ਘਿਓ ਲਗਾ ਦਾਂਗੇ।
ਹੁਣ ਗੋਭੀ ਤਾਜ਼ੀ ਆਉਂਦੀ ਹੈ ਤੇ ਗੋਭੀ ਦੇ ਪਰਾਂਠੇ ਬਹੁਤ ਹੀ ਸਵਾਦ ਬਣਦੇ ਆ ਤੇ ਤੁਸੀਂ ਵੀ ਇਸ ਨੂੰ ਜ਼ਰੂਰ ਬਣਾਇਓ। ਹੁਣ ਆਪਾਂ ਇਸ ਨੂੰ ਦੂਸਰਾ ਪਾਸਾ ਪਲਟ ਲੈਂਦੇ ਆ। ਇੱਕ ਪਾਸੇ ਆਪਣਾ ਸਿੱਕ ਗਿਆ, ਹੁਣ ਦੂਸਰੇ ਪਾਸੇ ਵੀ ਆਪਾਂ ਘਿਓ ਲਗਾ ਦਿੰਨੇ ਆ। ਚੰਗੀ ਤਰ੍ਹਾਂ ਆਪਾਂ ਇਸ ਨੂੰ ਘਿਓ ਲਗਾ ਦਿੰਨੇ ਆ। ਤੁਸੀਂ ਚਾਹੋ ਤਾਂ ਇਸ ਨੂੰ ਤੇਲ ਵੀ ਲਗਾ ਸਕਦੇ ਆ ਜਾਂ ਰਿਫਾਇੰਡ ਵੀ ਲਗਾ ਸਕਦੇ ਆ। ਮੈਂ ਦੇਸੀ ਘਿਓ ਲਗਾਇਆ ਆ। ਦੇਸੀ ਘਿਓ ਦੇ ਨਾਲ ਪਰਾਂਠਾ ਬਹੁਤ ਹੀ ਕ੍ਰਿਸਪੀ ਤੇ ਵਧੀਆ ਬਣਦਾ ਆ। ਹੁਣ ਆਪਾਂ ਪਰਾਂਠੇ ਨੂੰ ਚੰਗੀ ਤਰ੍ਹਾਂ ਸੇਕ ਲੈਂਦੇ ਆ। ਪਰਾਂਠੇ ਤੇ ਚੰਗੀ ਤਰ੍ਹਾਂ ਆਪਾਂ ਘਿਓ ਲਗਾ ਦਾਂਗੇ। ਪਰਾਂਠੇ ਬਹੁਤ ਹੀ ਵਧੀਆ ਬਣਦੇ ਆ। ਗੋਭੀ ਦੇ ਪਰਾਂਠੇ ਬਹੁਤ ਹੀ ਵਧੀਆ ਬਣਦੇ ਤੇ ਬਹੁਤ ਹੀ ਸਵਾਦ ਬਣਦੇ ਆ ਤੇ ਖਾਣ ਵਿੱਚ ਵੀ ਬਹੁਤ ਸਵਾਦ ਲੱਗਦੇ ਆ। ਹੁਣ ਆਪਾਂ ਇਸ ਨੂੰ ਗਰਮ ਗਰਮ ਹੀ ਖਾਵਾਂਗੇ। ਪਰਾਂਠਾ ਆਪਣਾ ਚੰਗੀ ਤਰ੍ਹਾਂ ਸਿੱਕ ਗਿਆ ਆ। ਦੇਖੋ, ਪਰਾਂਠੇ ਦਾ ਕਲਰ ਵੀ ਬਹੁਤ ਵਧੀਆ ਆਇਆ ਤੇ ਪਰਾਂਠੇ ਸਿੱਕ ਕੇ ਬਹੁਤ ਹੀ ਵਧੀਆ ਬਣੇ ਆ। ਹੁਣ ਆਪਾਂ ਇਸ ਸਾਰੇ ਪਰਾਂਠਿਆਂ ਨੂੰ ਬਣਾ ਲਾਂਗੇ ਤੇ ਆਪਾਂ ਹੁਣ ਇਸ ਨੂੰ ਪਲੇਟ ਦੇ ਵਿੱਚ ਗਰਮ ਗਰਮ ਹੀ ਸਰਵ ਕਰਾਂਗੇ। ਸਾਰੇ ਪਰਾਂਠਿਆਂ ਨੂੰ ਆਪਾਂ ਰੱਖ ਲੈਣੇ। ਤੁਸੀਂ ਚਾਹੋ ਤਾਂ ਇਸ ਨੂੰ ਚਾਹ ਦੇ ਨਾਲ ਖਾ ਸਕਦੇ, ਦਹੀਂ ਦੇ ਨਾਲ ਵੀ ਖਾ ਸਕਦੇ ਹੋ, ਜਿਸ ਤਰ੍ਹਾਂ ਚਾਹੋ ਤੁਸੀਂ ਖਾ ਸਕਦੇ ਹੋ। ਜੇ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਕਮੈਂਟ ਵਿੱਚ ਜ਼ਰੂਰ ਦੱਸਣਾ ਕਿ ਮੈਂ ਤੁਹਾਨੂੰ ਇਸ ਮੇਰੀ ਰੈਸਪੀ ਕਿੱਦਾਂ ਦੀ ਲੱਗੀ ਤੇ ਮੇਰੀ ਵੀਡੀਓ ਨੂੰ ਲਾਈਕ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਤਿ ਸ਼੍ਰੀ ਅਕਾਲ।